ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਪਿੰਡ ਹਿੰਮਤਪੁਰਾ ਦੋ ਝੋਟੀਆਂ ਲੈ ਕੇ ਆਏ ਆ ਤੇ ਗੱਲਬਾਤ ਬਾਈ ਸੋਨੂ ਨਾਲ ਕਰਾਵਾਂ। ਆਜੋ ਬਾਈ ਜੀ। ਹੋਰ ਸਤਿ ਸ੍ਰੀ ਅਕਾਲ ਸੋਨੂ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਵੀਰੇ, ਵਧੀਆ।
ਹੋਰ ਵੀਰੇ ਨੰਬਰ ਬੋਲਿਓ।
ਨੰਬਰ ਹੈਗਾ ਬਈ ਆਪਣਾ ਛਿਆਸੀ ਨੌਂ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ,
ਤਹਿਸੀਲ ਨਿਹਾਲ ਸਿੰਘ। ਠੀਕ ਆ ਵੀਰੇ। ਤੇ ਅੱਜ ਆਪਾਂ ਦੋ ਕੱਟੀਆਂ ਦਿਖਾਉਣੀਆਂ?
ਅੱਜ ਦੋ ਹੀ ਆ ਬਈ, ਪਹਿਲਣ ਹੀ ਆ ਦੋਨੇ।
ਅੱਛਾ, ਪਹਿਲਣ ਇੱਕ ਸੂਣ ਵਾਲੀ ਆ ਤੇ ਇੱਕ ਸੂਈ ਵੀ।
ਵਾਲੀ, ਹਾਂ।
ਤੇ ਕੀ ਰਿਕਾਰਡ ਹੈ ਇਹਦਾ, ਕਿੰਨਾ ਬੋਲਾ ਰੈਡੀ ਆ ਦੁੱਧ?
ਬਈ ਮੂੰਹ ਤੋਂ ਦੋ ਦੰਦ ਦਾ, ਕੱਲ ਲਈ ਆਪਾਂ ਛੇ ਸੱਤ ਕਿਲੋ ਦੁੱਧ ਆ ਹੁਣੇ ਥੱਲੇ।
ਹਾਂ। ਓਕੇ ਵੀਰੇ।
ਤੇ ਮਗਰ ਕੱਟਾ ਹੈਗਾ।
ਹਾਂਜੀ।
ਤੇ ਦੁੱਧ ਦੇ ਦੂ ਬਈ ਦਸ ਹਾਂ, ਦਸ ਕਿਲੋ।
ਦਸ ਕਿਲੋ ਦੁੱਧ ਦੇ ਦੂਗੀ। ਤੇ ਹੁਣ ਕਿੰਨਾ ਤਿਆਰ ਹੈਗਾ?
ਹੁਣ ਬਈ ਛੇ ਸੱਤ ਕਿਲੋ ਹੈਗਾ ਦੋਨਾਂ ਟਾਈਮ।
ਛੇ ਸੱਤ ਕਿਲੋ। ਤੇ
ਚਵਾਈ ਚ ਬਈ ਇੱਕ ਨੰਬਰ ਆ, ਥੋੜਾ ਬੱਚਾ ਖੁੱਲ ਕੇ ਬੱਚੇ ਨੇ ਥਣ ਪਸਮਾਈ, ਥਣ ਵੀ ਦਿਖਾ ਦੇ।
ਓਕੇ ਵੀਰੇ, ਕੋਈ ਗੱਲ ਨਹੀਂ, ਥਣ ਦਿਖਾ ਦਿਆਂਗੇ।
ਹਾਂ।
ਤੇ ਸੋਨੂੰ ਦੁੱਧ ਦਸ ਕਿਲੋ ਦੇ ਦੂ ਹਨਾ?
ਦਸ ਕਿਲੋ ਦੇ ਦੂ ਬਈ ਮੌਜ।
ਤੇ ਖੋਲ ਲੈਣ, ਤੋੜ ਕੇ ਦਿਖਾ ਦਈਏ, ਚੰਗੀ ਆ। ਤੇ ਵੀਰ ਕਹਿੰਦਾ ਤੁਸੀਂ ਆਪਦੀ ਪਹੁੰਚ ਚੋ ਕੇ ਲੈ ਜਾਓ ਹਨਾ ਆ ਕੇ।
ਹਾਂ ਹਾਂ ਬਈ, ਦੋ ਟਾਈਮ ਜੇ ਕੋਈ ਆਨਲਾਈਨ ਵੀ ਆਉਂਦਾ ਤਾਂ ਵੀ ਕੋਈ ਧਾਰਾਂ ਤਾਂ ਇੰਨੀ ਪੋਲੀ ਜਿੰਨੀ ਕਹਿ ਦੇ।
ਪੋਲੀ ਧਾਰ ਆ ਪੂਰੀ।
ਪੂਰੀ ਧਾਰ ਆ।
ਓਕੇ ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਇੱਕ ਵਜੇ ਦਈ ਆ, ਹਜੇ ਸਮਝ ਲਓ ਅੱਧਾ ਦਿਨ ਹਜੇ ਲੰਘਿਆ ਨਹੀਂ ਹਨਾ।
ਉਮਰ ਵੀ ਕਿਹੜੀ ਆ ਬਾਈ ਇਹਦੀ ਕੱਟੀ?
ਓਕੇ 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 ਦੋ ਦੰਦ ਆ ਤੇ ਪਿੱਠ ਪੁੜਾ ਬਹੁਤ ਵਧੀਆ ਹਨਾ।
ਬਹੁਤ ਵਧੀਆ, ਪਿੰਡਾ ਵੀ ਦੁੱਧ ਵਾਲਾ।
ਪਿੰਡਾ ਬਰੀਕ ਪਿੰਡਾ।
ਦੇਖ ਲੈ ਬਈ ਥਣ।
ਹਾਂ, ਲੇਵਾ ਫਸੀ ਫਿਰਦੀ ਆ ਜਮਾ। ਮੋੜ ਲਿਆ ਤੁਹਾਨੂੰ।
ਥਣ ਵੀ ਪੂਰਾ ਚੰਗਾ ਬਈ।
ਠੀਕ ਹੈ ਜੀ, ਥਣ ਤਾਂ ਗੁੱਲੇ ਵਾਲਾ ਲੱਗਿਆ ਵਾ, ਪਹਿਲਾਂ ਵਾਲਾ ਥਣ ਲੱਗਦੇ ਨੇ, ਐਂ ਲੱਗਦਾ ਜਿਵੇਂ ਦੂਜੇ ਸੂਏ ਹੁੰਦੀ ਆ। ਆਹ ਦੇਖੋ ਜੀ।
ਬਾਕੀ ਸਿੰਗ ਸੁੰਗ ਗੋਲ।
ਸਿੰਘ ਸੁੰਗ ਪੂਰਾ ਚੰਗਾ, ਕਰਮ ਵਾਲੀ ਚੰਗੀ ਐ, ਐਵੇਂ ਕਹਿ ਦਈਏ। ਤੇ ਆਹ ਦੇਖੋ ਜੀ, ਬਾਕੀ ਦੀ ਗੱਲ ਅੱਗੇ ਆਪਾਂ ਵੀਡੀਓ ਬਾਈ ਦੀਆਂ ਕਰਦੇ ਰਹਿੰਦੇ ਆ। ਤੇ ਤੁਹਾਨੂੰ ਕੀ ਇਹਦਾ ਹਿਸਾਬ ਕਿਤਾਬ ਕੀ ਹੈਗਾ?
ਹਿਸਾਬ ਕਿਤਾਬ ਬਈ ਫੋਨ ਤੇ ਕਰ ਲਾਂਗੇ, ਹੋਊਗਾ ਜੇ।
ਬਸ ਠੀਕ ਆ।
ਐਵੇਂ ਆਪਾਂ ਬਾਹਲਾ ਮੁੱਲ ਨਹੀਂ ਹੁੰਦਾ।
ਬਾਹਲਾ ਬਾ ਤੋਕੜਾਂ ਵਾਲੇ ਭਾਅ ਹੋਊ ਨਾ।
ਉਹ ਤੋਕੜਾਂ ਵਾਲੇ ਭਾਈ ਆ ਦੋਨਾਂ ਦੇ।
ਠੀਕ ਆ ਵੀਰੇ। ਤੇ ਬਾਈ ਕਹਿੰਦਾ ਮੁੱਲ ਕਰਾਂਗੇ ਫੋਨ ਤੇ। ਪਹਿਲਣ ਝੋਟੀ ਹੈਗੀ, ਸੱਤ ਅੱਠ ਕਿਲੋ ਤੋਂ ਵੱਧ ਦੁੱਧ ਬੋਲਾ ਰੈਡੀ ਹੈ ਥੱਲੇ ਤੇ ਦਸ ਕਿਲੋ ਦੁੱਧ ਦੇ ਦੂਗੀ। ਨੌ ਹੋਵੇ ਤਾਂ ਨੌ
ਮੰਨ ਕੇ ਪੂਰੀ ਸੀਲ ਠੰਡੀ ਆ ਬਈ।
ਓਕੇ ਵੀਰੇ, ਓਕੇ, ਬਸ ਠੀਕ ਆ।
ਥੋੜਾ ਦੇ ਥੋੜਾ ਡਰਦੀ ਆ ਕੈਮਰੇ ਤੋਂ ਲੈ ਮਰਜੀ ਬੈਠਾ ਤੇ ਥੱਲੇ ਲੈ।
ਆਹ ਦੇਖੋ। ਠੀਕ ਆ ਵੀਰੇ, ਥਣ ਲੇਵਾ ਵੀ ਬਹੁਤ ਚੰਗਾ ਤਿਆਰ ਕਰਿਆ।
ਪੂਰਾ ਚੰਗਾ ਬਈ ਲੈ।
ਥਣ ਬਹੁਤ ਦੂਰਾ ਲੱਗਿਆ ਹਨਾ, ਜਿਵੇਂ ਕੁਆਲਿਟੀ ਹੈ ਕੋਈ।
ਥੋੜਾ ਤੇਥੋਂ ਕਰਦੀ ਆ ਕੈਮਰੇ ਤੋਂ, ਥਣ ਦਾ ਵੀ ਨਹੀਂ ਕੋਈ।
ਠੀਕ ਆ ਵੀਰੇ। ਤੇ ਮਗਰ ਆ ਗਿਆ ਬੱਚਾ ਕੱਟਾ ਹਨਾ।
ਮਗਰ
ਡਿਮਾਂਡ ਫੋਨ ਤੇ। ਤੇ ਹੁਣ ਆਪਾਂ ਦੋ ਨੰਬਰ ਵਾਲੀ ਦੀ ਗੱਲ ਕਰ ਲਈਏ।
ਪਲੂਣ ਹੀ ਸੁਣਦੀ ਆ ਬਈ ਇਹਦੀ।
ਕਿੰਨੇ ਦਿਨ ਕੱਟ ਜੂ ਤੁਹਾਨੂੰ?
ਲੈ ਲੈ ਜੀ ਬਈ ਪੰਜ ਛੇ
ਇੱਧਰ ਨੂੰ ਕਰੀ ਮਾੜੀ ਜੀ। ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ। ਤੇ ਇਹ ਕਿੰਨਾ ਕੁ ਦੁੱਧ ਕੱਢ ਦੂਗੀ?
ਦਸ ਕਿਲੋ ਹੀ ਇਹ ਮੰਨ ਕੇ।
ਬਸ ਠੀਕ, ਵਧੀਆ ਗੱਲ ਕਰੀ, ਐਵੇਂ ਕੋਈ ਪੰਦਰਾਂ ਦੀ ਲੋੜ ਨਹੀਂ, ਬਾਰਾਂ ਦੀ ਲੋੜ ਨਹੀਂ। ਖੋਲ ਲਿਆ, ਤੋੜ ਕੇ ਦਿਖਾ ਦਈਏ। ਸਿੰਘ ਸੁੰਗ ਪੂਰਾ ਚੰਗਾ ਹਨਾ।
ਹਾਂ, ਸਿੰਘ ਸੋਹਣਾ।
ਡਿਮਾਂਡ ਇਹਦੀ ਵੀ ਫੋਨ ਤੇ?
ਇਹਦੀ ਵੀ ਫੋਨ ਤੇ ਹੋ ਹੋ ਜਾਏਗੀ।
ਓਕੇ ਵੀਰੇ। ਆਹ ਦੇਖੋ ਜੀ, ਤੇ ਪਿੱਠ ਪੁੜਾ ਬਹੁਤ ਸੋਹਣਾ ਹਨਾ।
ਹਾਂ।
ਇਹ ਤਾਂ ਹੋ ਸਕਦਾ ਗਿਆਰਾਂ ਕਿਲੋ ਦੇ ਦੇ ਪਹਿਲੀ ਵਾਰ ਦੁੱਧ ਹਨਾ।
ਆਪਾਂ ਕੋਈ ਘੱਟ ਹੀ ਦੱਸ ਬੂਟੇ, ਵੱਧ ਕੰਮ।
ਠੀਕ ਆ, ਕਿਉਂ ਰੰਗ ਰੁੰਗ ਬਹੁਤ ਸੋਹਣੇ ਆ ਦੋਨਾਂ ਦੇ ਹਨਾ।
ਮੋਹਰਾ ਨਸਲ ਦੀਆਂ ਦੋਨੇ ਬਈ।
ਠੀਕ ਆ। ਇੱਕ ਘਰੋਂ ਲਈਆਂ ਕਿ ਅੱਡੋ ਅੱਡੀ ਲਈਆਂ ਤੁਹਾਨੂੰ?
ਅੱਡੋ ਅੱਡੀ ਲਈਆਂ।
ਮੋੜ ਲਿਆ, ਮੋੜ ਲਿਆ, ਕੋਈ ਨਹੀਂ, ਇੱਧਰ ਕੋਈ ਚੱਕਰ ਨਹੀਂ, ਮੈਂ ਦਿਖਾ ਦਿੰਦਾ। ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ, ਹਰੇ ਨੂੰ ਜਾਂਦੀ ਹੈ ਹਨਾ ਉਧਰ।
ਹਾਂ ਹਾਂ।
ਆਹ ਦੇਖੋ ਜੀ, ਪੂਰੀ ਵਧੀਆ ਕੁਆਲਿਟੀ।
ਚਾਰ ਥਣ ਵੀ।
ਖੁੱਲੀ ਵਾਧੂ ਆ ਬਈ,
ਖਾਣ ਪੀਣ ਨੂੰ ਚੰਗੀ ਆ। ਤੇ ਚੀਪੇ ਚੂਪੇ ਦੀ ਓਕੇ ਆ?
ਜਮਾ ਇੱਕ ਨੰਬਰ ਬਈ।
ਹੋਰ ਕੋਈ ਭਾਰ ਭੂਰ ਪਿੱਛਾ ਪੁੱਛਾ?
ਭਾਰ ਦੀ ਵੀ ਗਾਰੰਟੀ, ਪਿੱਛੇ ਦੀ ਵੀ ਗਾਰੰਟੀ ਆ ਬਾਈ।
ਠੀਕ ਆ। ਤੇ ਸੀਲ ਸੂਲ ਪੂਰੀ ਆ?
ਸੀਲ ਠੰਡੀ ਪੂਰੀ ਆ ਬਈ।
ਆ ਦੇਖੋ, ਤੇ ਗੋਲ ਮਟੋਲ ਪਈ ਆ ਹਨਾ, ਐਂ ਪਈ ਆ ਚਾਰ ਸਵੇਰੇ ਮੜੀ, ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ।
ਹਾਂ ਬਈ,
ਆ ਲੈ ਚਲੋ ਜੀ, ਕੁਆਲਿਟੀ ਪੂਰੀ ਵਧੀਆ, ਕਰੋ ਚੈੱਕ। ਤੇ ਡਿਮਾਂਡ ਬਾਈ ਕਹਿੰਦਾ ਦੋਨਾਂ ਦੀ ਫੋਨ ਤੇ ਕਰਾਂਗੇ, ਚੰਗੀਆਂ ਕੱਟੀਆਂ ਆਈਆਂ, ਤੇ ਜੇ ਇੱਕ ਘਰ ਲੈ ਲੂ ਤਾਂ ਵੀ ਠੀਕ ਆ, ਤੇ ਬਾਕੀ ਦੀ ਡਿਮਾਂਡ ਜਮਾਂ ਹੀ ਜਾਇਜ਼ ਹੋਊਗੀ ਹਨਾ ਤੁਹਾਨੂੰ,
ਜਮਾ ਬਈ ਜਾਇਜ਼ ਵਾਜਬ ਰੇਟ ਹੋਊ।
ਵਾਜਬ ਰੇਟ ਹੋਣਗੇ। ਆਹ ਬਾਈ ਦਾ ਬੈਨਰ ਐਡਰੈਸ ਨੋਟ ਕਰ ਲਿਓ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤੇ ਨੰਬਰ ਬਾਈ ਦਾ ਹੈਗਾ ਛਿਆਸੀ ਨੌ ਸੌ।
ਨੱਬੇ ਉਨਾਨਵੇਂ ਸੱਤ ਸੌ ਅਠਾਈ। ਉਹ ਥਣ ਫੇਰ ਦਿਖਾ ਦੇ ਵੀ ਰੇਟ ਤੋਂ ਉੱਪਰ ਦੁਬਾਰੇ।
ਦਿਖਾ ਦੇਣਾ ਵੀਰ। ਆਹ ਲਓ ਜੀ, ਆਹ ਦੇਖੋ ਥਣ ਦੇ ਦੇਖੋ ਥੱਲੇ ਤੋਂ, ਕਿਆ ਬਾਤ, ਮੂਹਰ ਤੋਂ ਵੀ ਕਰਾ ਦਿੰਦੇ।
ਅੜੇ ਆ ਮੂੰਹ ਤੋਂ ਵੀ ਚੈੱਕ ਕਰਾ ਦੇ ਬਈ,
ਦੇਖੋ ਜੀ, ਆਹ ਦੇਖੋ ਜੀ,
ਜਿਵੇਂ ਮਰਜ਼ੀ ਚੈੱਕ ਕਰੀਏ। ਥਣਾਂ ਦਾ ਵੀ ਓਕੇ ਆ ਪੂਰਾ।
ਓਕੇ ਵੀਰੇ, ਆਹ ਦੇਖੋ, ਠੀਕ ਆ ਵੀਰੇ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।